ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਜਗਤਾਰ ਘੁਡਾਣੀ, ਤੁਸੀਂ ਦੇਖ ਰਹੇ ਹੋ TRC Ghudani, ਜੋ ਸਿੱਖੀ ਨੂੰ ਸਮਰਪਿਤ ਚੈਨਲ ਆ। ਕਿਉਂਕਿ ਅੱਜ ਸਾਡੇ ਕੋਲ ਮਹਿਮਾਨ ਸਰਦਾਰ ਬਲਵਿੰਦਰ ਸਿੰਘ ਰੋਹੀੜਾ, ਜਿਹੜਾ ਕਿਸੇ ਇੰਟਰੋਡਕਸ਼ਨ ਦਾ ਮੁਹਤਾਜ ਨਹੀਂਗਾ, ਕਿਉਂਕਿ ਉਹ ਬਾਈ ਜੀ ਉਹਨਾਂ ਦਾ ਬਹੁਤ ਜੀਵਨ ਉੱਚਾ ਤੇ ਸੁੱਚਾ ਤੇ ਗੁਰੂ ਘਰ ਨੂੰ ਜੁੜੇ ਹੋਏ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਵਿੰਦਰ ਸਿੰਘ ਜੀ, ਕੀ ਮੈਸੇਜ ਆ ਆਪ ਜੀ ਦਾ ਇੱਥੋਂ?
ਮੈਸੇਜ ਜੀ ਸਾਡਾ ਤਾਂ ਇਹ ਆ, ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੀ ਸਰਪ੍ਰਸਤੀ ਹੇਠ ਉਹ ਮਹਾਨ ਸ਼ਹੀਦਾਂ ਦੀ ਪਵਿੱਤਰ ਧਰਤੀ ਗੁਰਦੁਆਰਾ ਵੱਡਾ ਘੱਲੂਘਾਰਾ ਸਾਹਿਬ ਰੋਹੀੜਾ ਵਿਖੇ।
ਮੈਂ ਇੱਥੇ ਦੱਸ ਦੇਣਾ ਚਾਹੁੰਦਾ, ਉਹ ਮਹਾਨ ਧਰਤੀ ਜਿੱਥੇ 35,000 ਸਿੰਘ ਸਿੰਘਣੀਆਂ ਇੱਕੋ ਦਿਨ ਸ਼ਹੀਦ ਕੀਤੇ ਗਏ ਸੀ, ਵੱਡਾ ਘੱਲੂਘਾਰਾ ਸਾਹਿਬ, ਜਿਹੜਾ ਨਜ਼ਦੀਕ ਕੁੱਪ ਦੇ ਪੈਂਦਾ ਤੇ DT road Ludhiana Malerkotla road ਤੇ ਪੈਂਦਾ, ਪਿੱਛੇ ਹਟਵਾਂ ਸਿਰਫ 2 ਕਿਲੋਮੀਟਰ। ਤੇ ਕੀ ਉੱਥੇ ਪ੍ਰੋਗਰਾਮ ਆ?
13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਸੁੰਦਰ ਦਸਤਾਰ, ਗੁਰਬਾਣੀ ਕੰਠ ਅਤੇ ਲੰਮੇ ਕੇਸਾਂ ਦੇ ਮੁਕਾਬਲੇ ਵੱਡਾ ਘੱਲੂਘਾਰਾ ਕਲੱਬ ਵੱਲੋਂ ਕਰਵਾਏ ਜਾ ਰਹੇ ਹਨ।
ਤੇ ਉੱਥੇ ਬੱਚਿਆਂ ਦੀ ਐਂਟਰੀ ਕਿੰਨੇ ਕਿੰਨੇ ਸਾਲ ਦੀ ਉਮਰ ਦੀ ਆ?
6 ਤੋਂ 9 ਸਾਲ ਤੱਕ ਦੇ ਬੱਚੇ ਨੇ ਤੇ 10 ਤੋਂ 13 ਸਾਲ ਤੱਕ ਦੇ ਬੱਚੇ ਤੇ 14 ਤੋਂ 16 ਸਾਲ ਤੱਕ ਦੇ ਬੱਚਿਆਂ ਦੀ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਮੁਕਾਬਲੇ ਹੋਣਗੇ ਜੀ। ਕੁੜੀਆਂ ਵਾਸਤੇ ਗੁਰਬਾਣੀ ਕੰਠ, ਲੰਮੇ ਕੇਸ ਮੁਕਾਬਲੇ ਕੁੜੀਆਂ ਵਾਸਤੇ ਨੇ, ਜਿਸ ਦੇ ਵਿੱਚ ਜੇਤੂ ਲੜਕੀਆਂ ਨੂੰ ਅਲੱਗ-ਅਲੱਗ ਮਤਲਬ ਲੋੜੀਂਦੇ ਸਮਾਨ ਜੋ ਦਿੱਤਾ ਜਾਊਗਾ।
ਇਹ ਬਾਈ ਜੀ ਨੋਟ ਕਰਿਓ, ਬੱਚਿਆਂ ਦਾ ਜਿਹੜਾ ਗੁਰਬਾਣੀ ਕੰਠ ਮੁਕਾਬਲਾ ਕੁੜੀਆਂ ਦਾ, ਮੁੰਡਿਆਂ ਦਾ ਦਸਤਾਰਬੰਦੀ ਮੁਕਾਬਲਾ, ਲੰਮੇ ਕੇਸਾਂ ਦਾ ਮੁਕਾਬਲਾ। ਮੰਨ ਕੇ ਚੱਲੋ ਵੀ ਜਿਹੜਾ 13 ਅਪ੍ਰੈਲ ਵਿਸਾਖੀ ਵਾਲੇ ਦਿਨ ਜੋ ਸਾਡੇ ਗੁਰੂ ਸਾਹਿਬਾਨ ਨੇ ਸੇਧ ਦਿੱਤੀ ਸੀ, ਉਸ ਨੂੰ ਸਮਰਪਿਤ ਦਸਤਾਰਬੰਦੀ ਮੁਕਾਬਲਾ, ਗੁਰਬਾਣੀ ਕੰਠ ਮੁਕਾਬਲੇ, ਲੰਮੇ ਕੇਸਾਂ ਦੇ ਮੁਕਾਬਲੇ ਜਾਂ ਹੋਰ ਵੀ ਧਰਮ ਦੇ ਕਾਰਜ ਨੇ ਜਿਹੜੇ ਵੱਡੇ ਕਰਵਾਏ ਜਾ ਰਹੇ ਨੇ ਬਲਵਿੰਦਰ ਸਿੰਘ ਰੋਹੀੜਾ ਤੇ ਉਹਨਾਂ ਦੀ ਟੀਮ ਵੱਲੋਂ। ਤੇ ਬਾਈ ਜੀ, ਇੱਥੋਂ ਤੁਹਾਨੂੰ ਲੋਕਾਂ ਨੂੰ ਕੀ ਮੈਸੇਜ ਆ?
ਸਾਨੂੰ ਤਾਂ ਜੀ ਸੰਗਤ ਨੂੰ ਮੈਸੇਜ ਇਹੀ ਦਿੰਦੇ ਆ ਵੀ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ, ਆਪਣੀ ਧਰਮ ਨਾਲ ਜੋੜੋ, ਸਿੱਖੀ ਨਾਲ ਜੋੜੋ, ਤਾਂ ਜੋ ਉਹ ਬੱਚੇ ਨੇ ਜੋ ਨਸ਼ਿਆਂ ਦੇ ਲੜ ਲੱਗ ਰਹੇ ਹਨ ਅਤੇ ਆਪਣੇ ਧਰਮ ਤੋਂ ਦੂਰ ਹੋਏ ਸਨ, ਮਾਤਾ ਪਿਤਾ ਤੋਂ ਦੂਰ ਹੋਏ ਹਨ, ਉਹਨਾਂ ਨੂੰ ਮਾਂ ਪਿਓ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਸਮਝਾ ਕੇ ਗੁਰੂ ਨਾਲ ਜੋੜ ਕੇ ਗੁਰੂ ਘਰ ਭੇਜੋ, ਗੁਰਬਾਣੀ ਪੜ੍ਹਾਓ ਅਤੇ ਉਹ ਦਸਤਾਰ ਦੀ ਅਹਿਮੀਅਤ ਦੱਸੋ ਵੀ ਖਾਲਸਾ ਪੰਥ ਦੀ ਇਹ ਸਾਜਨਾ ਦਿਵਸ ਨੂੰ ਸਮਰਪਿਤ ਆ। ਦਸਤਾਰ ਦੀ ਅਹਿਮੀਅਤ ਦੱਸੋ ਵੀ ਇਹ ਦਸਤਾਰ ਦੇ ਲਈ ਕਿੰਨੀਆਂ ਕੁਰਬਾਨੀਆਂ ਸਾਡੇ ਪੁਰਖਿਆਂ ਨੂੰ ਦੇਣੀਆਂ ਪਈਆਂ ਨੇ।
ਇਹ ਸਨ ਸਰਦਾਰ ਬਲਵਿੰਦਰ ਸਿੰਘ ਰੋਹੀੜਾ, ਜਿਹੜੇ ਉੱਘੇ ਸਮਾਜ ਸੇਵੀ ਨੇ, ਤੇ ਧਰਮ ਦਾ ਵੀ ਇਹਨਾਂ ਦਾ ਕਾਰਜ ਵੱਡੀ ਪੱਧਰ ਤੇ ਆ। ਬਾਈ ਜੀ, ਆਪਦੇ ਬੱਚਿਆਂ ਨੂੰ 13 ਅਪ੍ਰੈਲ ਨੂੰ ਤੁਸੀਂ ਉੱਥੇ ਲੈ ਕੇ ਜਾਓ ਤੇ ਦਸਤਾਰਬੰਦੀ ਮੁਕਾਬਲੇ 'ਚ ਭਾਗ ਜਾਂ ਲੰਮੇ ਕੇਸਾਂ ਦੇ ਮੁਕਾਬਲੇ 'ਚ ਭਾਗ ਜਾਂ ਗੁਰਬਾਣੀ ਕੰਠ ਮੁਕਾਬਲੇ 'ਚ ਭਾਗ। ਇਹਨਾਂ ਦਾ ਜਿਹੜਾ ਕੀਤਾ ਹੋਇਆ ਉਪਰਾਲਾ ਤਾਂ ਹੀ ਸਫਲ ਹੋ ਸਕਦਾ ਜੇ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਾਓਗੇ, ਕਿਉਂਕਿ ਗੁਰੂ ਘਰ 'ਚ 13 ਅਪ੍ਰੈਲ ਨੂੰ ਜਾਣਾ ਹੀ ਬਣਦਾ ਤੁਹਾਡਾ ਅਧਿਕਾਰ, ਕਿਉਂਕਿ ਗੁਰੂ ਘਰ 'ਚ ਤਾਂ ਰੋਜ਼ ਡੇਲੀ ਦਾ, ਪਰ ਆਹ ਜਿਹੜਾ ਮੁਕਾਬਲਾ ਬਹੁਤ ਵੱਡੀ ਪੱਧਰ ਤੇ, ਜਿੱਥੇ ਸੰਗਰੂਰ ਜ਼ਿਲ੍ਹਾ, ਲੁਧਿਆਣਾ ਜ਼ਿਲ੍ਹਾ, ਫਤਿਹਗੜ੍ਹ ਜ਼ਿਲ੍ਹਾ ਜਾਂ ਬਰਨਾਲਾ ਜ਼ਿਲ੍ਹਾ, ਜਿੱਥੋਂ ਜਿੱਥੋਂ ਵੀ ਮੈਸੇਜ ਜਾਂਦਾ ਸੰਗਤਾਂ ਨੂੰ, ਉੱਥੇ ਜ਼ਰੂਰ ਜਾਇਓ। ਮੈਂ ਤੁਹਾਡਾ ਜਗਤਾਰ ਘੁਡਾਣੀ, ਤੁਸੀਂ ਦੇਖ ਰਹੇ TRC Ghudani। ਜੁੜੇ ਰਹੋ TRC Ghudani ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।